ਉਹ ਤੁਹਾਡੀ ਭੈਣ ਦੀ, ਆਹ ਕਾਂਡ ਤਾਂ ਬਾਈ ਮੈਂ ਜ਼ਿੰਦਗੀ ਮਾ ਪਹਿਲੀ ਵਾਰ ਦੇਖਿਆ, ਸੁਣਿਆ ਵੀ ਪਹਿਲੀ ਵਾਰ ਹੀ ਹੋਊਗਾ। ਇਹ ਕੋਈ ਬੰਦਾ ATM 'ਚੋਂ ਪੈਸੇ ਪੂਸੇ ਕਢਾਉਣ ਗਿਆ ਬਾਈ ਜੀ, ਤੇ ATM ਦੇ ਵਿੱਚੋਂ ਪੈਸੇ ਪੂਸੇ ਤਾਂ ਉਹਦੇ ਨਿਕਲੇ ਨਹੀਂ, ਤਾਂ ਉਹਨੇ ਕਿਆ ਕਰਿਆ, ATM ਦੇ ਜਿੱਥੇ ਕੀਪੈਡ ਹੁੰਦਾ ਨਾ, ਉੱਥੇ ਹੀ ਪਟਾਕਾ ਸੋਧ ਦਿੱਤਾ ਮਹਾਰਾਜ, ਪਟਾਕਾ ਸੋਧ ਦਿੱਤਾ, ਪੂਰੀ ਟਰਾਲੀ ਢੇਰੀ ਕਰਤੀ ਉਹਨੇ ਆਪਣੇ ਕੀਪੈਡ ਦੇ ਉੱਪਰ ਹੀ। ਉਹਨੂੰ ਨਹੀਂ ਕੋਈ ਪਰਵਾਹ ਕਿ ਇੱਥੇ ਕੈਮਰੇ ਲੱਗੇ ਆ ਜਾਂ ਕੋਈ ਇਹ ATM ਆ ਜਾਂ ਕੋਈ ਲੈਣਾ ਨਾ ਦੇਣਾ ਬੰਦੇ, ਜਾਂ ਕੋਈ ਮੈਨੂੰ ਲੱਗਦਾ ਅਨਪੜ੍ਹ ਬੰਦਾ ਇਹਨੂੰ ਨਾ ਵਾਸ਼ਰੂਮ ਸਮਝ ਕੇ ATM ਦੇ ਵਿੱਚ ਵੜ ਗਿਆ। ਉਹ ਬਾਈ ਉਹਨੇ ਸ਼ਰੇਆਮ ਹੀ ਪਟਾਕਾ ਸੋਧ ਦਿੱਤਾ ਇੱਧਰ ਟਰਾਲੀ ਢੇਰੀ ਕਰਕੇ ਕੋਈ ਗੈਬ। ਜਾਂ ਫਿਰ ਨਾ ਇਸ ਬੰਦੇ ਦਾ ਅਕਾਊਂਟ ਸਦੀਆਂ ਤੋਂ ਖਾਲੀ ਪਿਆ ਹੋਣਾ, ਇਹਦਾ ਲੋਨ ਲੂਨ ਵੀ ਰਿਜੈਕਟ ਕਰਤਾ ਬੈਂਕ ਨੇ। ਹੋਰ ਤਾਂ ਵਿਚਾਰੇ ਕੋਲ ਕੋਈ ਸਾਧਨ ਹੈ ਨਹੀਂ ਸੀ ਗੁੱਸਾ ਕੱਢਣੇ ਦਾ, ਉਹਨੇ ਗੁੱਸਾ ਫਿਰ ਗਲਤ ਰਾਸਤੇ ਚੋਂ ਕੱਢ ਕੇ ATM ਦੇ ਵਿੱਚ ਹੀ ਢੇਰੀ ਲਾਤੀ ਯਾਰ। ਹੱਦ ਹੋ ਗਈ ਲੋਕਾਂ ਦੀ ਯਾਰ।